ਅੰਮ੍ਰਿਤਸਰ ਦੇ ਖਾਲਸਾ ਕਾਲਜ ਦੇ ਨਜ਼ਦੀਕ ਅੱਗ ਦੇ ਭਾਂਬੜ ਮਚੇ ਨੇ। ਹਾਲਾਤ ਇਹ ਬਣ ਗਏ ਸਨ ਕਿ ਸਾਰਾ ਆਸਮਾਨ ਦੇ ਵਿੱਚ ਕਾਲਾ ਧੂੰਆਂ ਹੋ ਗਿਆ ਸੀ। ਮੌਕੇ ਦੇ ਉੱਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੂੰ ਬੁਲਾਉਣਾ ਪਿਆ ਤੇ ਜਿਸ ਤੋਂ ਬਾਅਦ ਇਸ ਅੱਗ ਦੇ ਉੱਤੇ ਕਾਬੂ ਪਾਉਣ ਦੀ ਜੋ ਜੱਦੋ-ਜਹਿਦ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅੰਮ੍ਰਿਤਸਰ ਦੇ ਖਾਲਸਾ ਕਾਲਜ ਦੇ ਨਜ਼ਦੀਕ ਦੀਆਂ, ਜਿੱਥੇ ਕਿ ਇੱਕ ਰੈਡੀਮੇਡ ਕੱਪੜੇ ਦੀ ਦੁਕਾਨ ਨੂੰ ਅਚਾਨਕ ਅੱਗ ਲੱਗ ਜਾਂਦੀ ਹੈ ਤੇ ਦੁਕਾਨ ਦੇ ਵਿੱਚ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਜਾਂਦਾ ਹੈ। ਹਾਲਾਂਕਿ ਅੱਗ ਲੱਗਣ ਦੇ ਕਾਰਨ ਕੀ ਰਹੇ ਨੇ, ਇਸ ਬਾਰੇ ਕੋਈ ਜਾਣਕਾਰੀ ਅਜੇ ਤੱਕ ਸਾਹਮਣੇ ਨਹੀਂ ਆ ਸਕੀ, ਪਰ ਇਹ ਅੱਗ ਨੇ ਦੇਖਦੇ ਦੇਖਦੇ ਇਸ ਤਰ੍ਹਾਂ ਆਪਣਾ ਤਾਂਡਵ ਮਚਾਇਆ ਕਿ 5 ਦੇ ਕਰੀਬ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ ਤਾਂ ਕਿ ਇਸ ਅੱਗ ਉੱਤੇ ਕਾਬੂ ਪਾਇਆ ਜਾ ਸਕੇ। ਆਸਮਾਨ ਦੇ ਵਿੱਚ ਕਾਲਾ ਧੂੰਆਂ ਹੀ ਵਿਖਾਈ ਦੇ ਰਿਹਾ ਸੀ, ਇੰਨੀ ਜ਼ਿਆਦਾ ਭਿਆਨਕ ਇਹ ਅੱਗ ਲੱਗੀ ਹੈ। ਤਾਂ ਇਸ ਘਟਨਾਕ੍ਰਮ ਦੇ ਵਿੱਚ ਜਾਨੀ ਨੁਕਸਾਨ ਤੋਂ ਤਾਂ ਬਚਾ ਰਿਹਾ, ਪਰ ਮਾਲੀ ਨੁਕਸਾਨ ਦਾ ਅੰਦਾਜ਼ਾ ਤੁਸੀਂ ਇਸ ਗੱਲ ਤੋਂ ਲਗਾ ਸਕਦੇ ਹੋ ਕਿ ਸਾਰੀ ਦੁਕਾਨ ਦੇ ਵਿੱਚ ਪਿਆ ਸਮਾਨ ਸੜ ਕੇ ਸਵਾਹ ਹੋ ਚੁੱਕਿਆ ਹੈ। ਤਾਂ ਅੱਗ ਲੱਗਣ ਦੇ ਕਾਰਨਾਂ ਬਾਰੇ ਤਾਂ ਫਿਲਹਾਲ ਨਹੀਂ ਪਤਾ ਚੱਲ ਸਕਿਆ, ਪਰ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ 5 ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੇ ਵੱਲੋਂ ਜੋ ਹੈ ਇਸ ਅੱਗ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਕਰੀਬਨ ਦੇਰ ਰਾਤ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਲਗਭਗ ਅੱਗ ਉੱਤੇ ਕਾਬੂ ਪਾ ਲਿਆ ਗਿਆ, ਪਰ ਦੇਖਦੇ ਹੀ ਦੇਖਦੇ ਇਸ ਅੱਗ ਨੇ ਇਸ ਤਰ੍ਹਾਂ ਆਪਣਾ ਤਾਂਡਵ ਮਚਾਇਆ ਕਿ ਸਾਰਾ ਆਸਮਾਨ ਕਾਲਾ ਹੋ ਗਿਆ। ਤਾਂ ਅੱਗ ਨੇ ਜੋ ਹੈ ਆਲੇ ਦੁਆਲੇ ਦੇ, ਇਸ ਅੱਗ ਦੇ ਕਰਕੇ ਆਲੇ ਦੁਆਲੇ ਦੇ ਲੋਕਾਂ ਦੇ ਵਿੱਚ ਵੀ ਕਾਫੀ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਸੀ। ਜੇਕਰ ਮੌਕਾ ਰਹਿੰਦੇ ਇਸ ਅੱਗ ਉੱਤੇ ਕਾਬੂ ਨਾ ਪਾਇਆ ਜਾਂਦਾ ਤੇ ਆਲੇ ਦੁਆਲੇ ਜੋ ਘਰ ਨੇ, ਹੋਰ ਦੁਕਾਨਾਂ ਮੌਜੂਦ ਨੇ, ਉਹਨਾਂ ਨੂੰ ਵੀ ਆਪਣੀ ਚਪੇਟ ਦੇ ਵਿੱਚ ਇਸ ਅੱਗ ਦੇ ਤਾਂਡਵ ਨੇ ਲੈ ਲੈਣਾ ਸੀ।
ਸਰ, ਇਹ ਕਿਹੜੀ ਜਗ੍ਹਾ ਤੇ ਅੱਗ ਲੱਗੀ ਤੇ ਕੀ ਕਾਰਨ ਅੱਗ ਲੱਗਣ ਦਾ?
ਸਰ, ਮੇਰਾ ਨਾਮ ਮਨਦੀਪ ਸਿੰਘ ਹੈ, ਵਲੰਟੀਅਰ ਆਫ ਸੇਵਾ ਸੋਸਾਇਟੀ ਫਾਇਰ ਟਾਵਰ ਸਿੰਘ। ਸਾਨੂੰ 6:30 ਵਜੇ ਇਤਲਾਹ ਮਿਲੀ ਹੈ ਕਿ ਖਾਲਸਾ ਕਾਲਜ ਵੂਮਨ ਦੇ ਨਾਲ ਜਿਹੜਾ ਬਾਜ਼ਾਰ ਪੈਂਦਾ ਕੱਪੜੇ ਦਾ ਬਾਜ਼ਾਰ, ਉਹਦੇ ਵਿੱਚ ਅੱਗ ਲੱਗੀ ਹੈ। ਜਦੋਂ ਆ ਕੇ ਦੇਖਿਆ ਤੇ ਸ਼ੋਅਰੂਮ ਹੈਗਾ ਸੀ ਇੱਕ ਕੱਪੜੇ ਦਾ, ਉਹਨੂੰ ਬਹੁਤ ਭਿਆਨਕ ਅੱਗ ਲੱਗੀ ਹੈ। ਅਜੇ ਤੱਕ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਬਟ ਅਜੇ ਤੱਕ ਕੰਟਰੋਲ ਨਹੀਂ ਹੋ ਪਾ ਰਿਹਾ। 50 ਤੋਂ 60% ਅੱਗ ਦੇ ਕੰਟਰੋਲ ਕਰ ਲਿੱਤਾ ਗਿਆ, 40 ਤੋਂ 30 ਤੋਂ 40% ਰਹਿ ਗਿਆ, ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕੰਟਰੋਲ ਕਰਨ ਦੀ।
ਇਹਦੇ 'ਚ ਕੋਈ ਜਾਨੀ ਨੁਕਸਾਨ ਤਾਂ ਨਹੀਂ ਆਇਆ ਸਰ?
ਨਹੀਂ, ਜਾਨੀ ਨੁਕਸਾਨ ਦਾ ਬਚਾਇਆ ਸਰ, ਮਾਲੀ ਨੁਕਸਾਨ ਹੋਇਆ, ਉਹ ਬਸ ਕੰਟਰੋਲ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ।